ਬਾਅਦ ਸਰਪੰਚੀ ਦਾ ਇਲੈਕਸ਼ਨ ਆਉਂਦਾ, ਫਿਰ ਮੇਰੇ ਵਰਗਿਆਂ ਦਾ ਬੜਿਆਂ ਦਾ ਜੀ ਕਰਦਾ ਵੀ ਆਪਾਂ ਵੀ ਸਰਪੰਚ ਬਣੀਏ, ਪਰ ਸਰਪੰਚੀ ਉਹਦੇ ਹਿੱਸੇ ਆਉਂਦੀ ਹੈ ਜਿਹਦਾ ਕੋਈ ਪਿੰਡ 'ਚ ਰਸੂਖ ਹੁੰਦਾ, ਜਾਂ ਜਿੱਦਾਂ ਮੈਂ ਪਹਿਲਾਂ ਪੈਸੇ ਦੀ ਗੱਲ ਕੀਤੀ ਸੀ। ਹਾਂ, ਸੋ ਪੈਸਾ ਵੀ ਹਰ ਥਾਂ ਤੇ ਕਈ ਵਾਰੀ ਨਹੀਂ ਕੰਮ ਆਉਂਦਾ। ਲਓ ਜੀ, ਇੱਕ ਵੱਖਰੀ ਜਿਹੀ ਗੱਲ ਹੈ। ਇੱਕ ਪਿੰਡ ਦਾ ਸੇਠ, ਇੱਕ ਬਾਣੀਆ ਪਿੰਡ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਕਰਦਾ ਹੈ। ਉਹਦਾ ਜੀ ਕਰਨ ਲੱਗਾ ਵੀ ਐਤਕੀ ਆਪਾਂ ਵੀ ਸਰਪੰਚ ਬਣ ਕੇ ਵੇਖੀਏ। ਉਹਦੇ ਘਰ ਵਾਲੀ ਦਾ ਨਾਮ ਹੁੰਦਾ ਸ਼ੀਲਾ।
ਅੱਛਾ ਜੀ।
ਕਹਿੰਦਾ, ਸ਼ੀਲਾ, ਗੱਲ ਇਹ ਵੀ ਐਤਕੀ ਮੇਰਾ ਸਰਪੰਚ ਬਣਨ ਨੂੰ ਜੀ ਕਰਦਾ। ਕਹਿੰਦੀ, ਸੇਠਾ, ਕੀ ਲੈਣਾ, ਤਕੜੇ ਲੋਕਾਂ ਦੇ ਕੰਮ ਹੁੰਦੇ, ਵੰਗਾਰਾਂ ਬਹੁਤ ਪੈਂਦੀਆਂ। ਤੇਰੀ ਦੁਕਾਨ 'ਚ ਜਿਹੜਾ ਛੋਟਾ ਮੋਟਾ ਸਮਾਨ ਪਿਆ, ਜੇ ਮਨਸੂਰਾਂ ਵਾਲੇ ਚੱਕ ਕੇ ਲੈ ਗਏ ਤਾਂ ਆਪਣੇ ਪੱਲੇ ਤੱਕੜੀ ਵੱਟੇ ਹੀ ਰਹਿ ਜਾਣਗੇ।
ਉਹ ਮੁੜ ਕੇ ਬੈਠਾ ਝਾਕੀ ਜਾਏਗਾ।
ਹਾਂ, ਸੋ ਸ਼ੀਲਾ ਕੀ ਕਹਿੰਦੀ ਹੈ ਤੇ ਸੇਠ ਕੀ ਕਹਿੰਦਾ, ਜ਼ਰਾ ਗੌਰ, ਸਰਪੰਚੀ ਨੂੰ ਜੀ ਕਰਦਾ।
ਆ ਜਾ ਵੀ ਗੱਭਰੂ।
ਏ ਆ ਏ ਆ ਏ ਆ ਏ ਆ ਏ ਆ ਏ ਆ ਏ ਆ। ਕਿੰਨੀਆਂ ਮਿਲਣ ਗਰਾਂਟਾਂ, ਮੈਂ ਘਰ ਬਹਿ ਕੇ ਸੋਚਾਂ ਨੀ। ਇਲੈਕਸ਼ਨ ਨੇੜੇ ਤੇ ਹੁਣ ਪੈਣੀਆਂ ਵੋਟਾਂ ਨੀ। ਕਿੰਨੀਆਂ ਮਿਲਣ ਗਰਾਂਟਾਂ, ਮੈਂ ਘਰ ਬਹਿ ਕੇ ਸੋਚਾਂ ਨੀ। ਆਈ ਇਲੈਕਸ਼ਨ ਨੇੜੇ ਤੇ ਹੁਣ ਪੈਣੀਆਂ ਵੋਟਾਂ ਨੀ। ਆਈ ਇਲੈਕਸ਼ਨ ਨੇੜੇ ਤੇ ਹੁਣ ਆ ਅੱਧਾ ਪਿੰਡ ਹੁਣ ਆਪਣੀ ਹਾਮੀ ਭਰਦਾ ਨੀ ਸ਼ੀਲਾ।
ਪੈਣੀਆਂ ਵੋਟਾਂ ਨੀ।
ਆ ਅੱਧਾ ਪਿੰਡ ਹੁਣ ਆਪਣੀ ਹਾਮੀ ਭਰਦਾ ਨੀ ਸ਼ੀਲਾ। ਫਿਰ ਮੇਰਾ ਵੀ ਸਰਪੰਚੀ।
ਉਹ ਟਿਕ ਜਾ, ਟਿਕ ਜਾ ਸੇਠਾ, ਕੀ ਲੈਣਾ ਸਰਪੰਚੀ ਤੋਂ?
ਆਓ, ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ। ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ। ਆ ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ।
ਉਹ ਚੰਗੀ ਖਾਈਏ ਰੋਟੀ, ਨਾ ਕੋਈ ਫਿਕਰ ਨਾ ਫਾਕਾ ਜੀ। ਤੂੰ ਕੀ ਲੈਣਾ ਸਰਪੰਚੀ ਤੋਂ ਸੋਨੂ ਦੇ ਪਾਪਾ?
ਮੈਂ ਤਾਂ ਬਣੂੰਗਾ ਸਰਪੰਚ।
ਉਹ ਚੰਗੀ ਖਾਈਏ ਰੋਟੀ, ਨਾ ਕੋਈ ਫਿਕਰ ਨਾ ਫਾਕਾ। ਕੀ ਲੈਣਾ ਸਰਪੰਚੀ ਤੋਂ ਸੋਨੂ ਦੇ ਪਾਪਾ? ਤੂੰ ਕੀ ਲੈਣਾ ਸਰਪੰਚੀ ਤੋਂ ਸੋਨੂ ਦੇ ਪਾਪਾ ਜੀ? ਹੱਟ ਚੋਂ ਸਾਰਾ ਸੌਦਾ ਲੋਕੀ ਲੈ ਜਾਣਗੇ ਵੇ। ਹੱਟ ਚੋਂ ਸਾਰਾ ਸੌਦਾ ਲੋਕੀ ਲੈ ਜਾਣਗੇ ਵੇ।
ਉਹ ਫੇਰ ਕੀ ਹੋਊਗਾ ਬਈ?
ਬਸ ਆਪਣੇ ਪੱਲੇ ਤੱਕੜੀ ਵੱਟੇ ਰਹਿ ਜਾਣਗੇ ਵੇ। ਆਪਣੇ ਪੱਲੇ ਤੱਕੜੀ ਵੱਟੇ ਰਹਿ ਜਾਣਗੇ ਵੇ। ਆਪਣੇ ਪੱਲੇ ਤੱਕੜੀ ਵੱਟੇ ਰਹਿ ਜਾਣਗੇ ਵੇ।
ਹਾਂ, ਵੇਖੀ ਪਿੰਡ ਵਿੱਚ ਹੁੰਦੇ ਜਿਹੜੇ ਕੰਮ ਸਰਕਾਰੀ, ਮੈਂ ਵੱਡੇ ਵੱਡੇ ਮੰਤਰੀਆਂ ਨਾਲ ਪਾ ਲੂ ਯਾਰੀ। ਆ ਵੇਖੀ ਪਿੰਡ ਵਿੱਚ ਹੁੰਦੇ ਜਿਹੜੇ ਕੰਮ ਸਰਕਾਰੀ, ਮੈਂ ਵੱਡੇ ਵੱਡੇ ਮੰਤਰੀਆਂ ਨਾਲ ਪਾ ਲੂ ਯਾਰੀ, ਮੈਂ ਵੱਡੇ ਵੱਡੇ ਮੰਤਰੀਆਂ ਨਾਲ ਉਹ ਠੁੱਕ ਵੇਖ ਕੇ ਫਿਰੂ ਸ਼ਰੀਕਾਂ ਸਰਦਾ ਨੀ ਸ਼ੀਲਾ, ਮੇਰੀ ਟੌਰ ਵੇਖ ਕੇ ਫਿਰੂ ਸ਼ਰੀਕਾਂ ਸਰਦਾ ਨੀ ਸ਼ੀਲਾ।
ਪਾ ਲੋ ਯਾਰੀ।
ਫਿਰ ਮੇਰਾ ਵੀ ਸਰਪੰਚੀ,
ਆ ਸੇਠਾ ਹਟਦਾ ਨਹੀਂ ਪੰਗੇ ਲੈ।
ਆਓ ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ, ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ, ਹਾਂ ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ।
ਕਿਹਨੇ ਪਾਉਣੀਆਂ ਵੋਟਾਂ ਸਾਰੇ ਕਰਨ ਚਲਾਕੀ ਵੇ, ਉਹ ਨਾਲੇ ਕਹਿਣਗੇ ਭਾਬੀ ਜੀ ਦੀ ਲੱਗਾ ਚਾਚੀ ਵੇ। ਕਿਹਨੇ ਪਾਉਣੀਆਂ ਵੋਟਾਂ ਸਾਰੇ ਕਰਨ ਚਲਾਕੀ, ਨਾਲੇ ਕਹਿਣਗੇ ਭਾਬੀ ਜੀ ਦੀ ਲੱਗਾ ਚਾਚੀ, ਉਹ ਸੇਠ ਨਾਲੇ ਕਹਿਣਗੇ ਭਾਬੀ ਜੀ ਦੀ ਲੱਗਾ ਚਾਚੀ। ਹਰ ਗਈ ਤੇਰੀ ਕਿਸਮਤ ਮਗਰੋਂ ਕਹਿ ਜਾਣਗੇ ਵੇ ਸੇਠਾ, ਹਰ ਗਈ ਤੇਰੀ ਕਿਸਮਤ ਮਗਰੋਂ ਕਹਿ ਜਾਣਗੇ ਵੇ। ਬਸ ਆਪਣੇ ਪੱਲੇ ਤੱਕੜੀ ਵੱਟੇ, ਆਪਣੇ ਪੱਲੇ ਤੱਕੜੀ ਵੱਟੇ, ਸੇਠਾ ਆਪਣੇ ਪੱਲੇ ਤੱਕੜੀ ਵੱਟੇ ਰਹਿ ਜਾਣਗੇ ਵੇ।
ਹੋ ਕੱਲ ਹੱਟ ਤੇ ਪਿੰਡ ਵਿੱਚੋਂ ਆਇਆ ਕਰਤਾਰਾ ਨੀ, ਉਹ ਕਹਿੰਦਾ ਸਾਡੇ ਵੱਲੋਂ ਪੂਰਾ ਮਿਲੂ ਹੁੰਗਾਰਾ ਨੀ। ਕੱਲ ਹੱਟ ਤੇ ਪਿੰਡ ਵਿੱਚੋਂ ਆਇਆ ਕਰਤਾਰਾ ਨੀ, ਉਹ ਕਹਿੰਦਾ ਸਾਡੇ ਵੱਲੋਂ ਪੂਰਾ ਮਿਲੂ ਹੁੰਗਾਰਾ ਨੀ, ਉਹ ਕਹਿੰਦਾ ਸਾਡੇ ਵੱਲੋਂ ਪੂਰਾ ਮਿਲੂ ਹੁੰਗਾਰਾ ਨੀ, ਉਹ ਕਹਿੰਦਾ ਸਾਡੇ ਵੱਲੋਂ
ਪੂਰਾ ਮਿਲੂ ਹੰਗਾਰਾ ਨੀ।
ਤੂੰ ਚਿੰਤਾ ਨਾ ਕਰ ਸ਼ਿਵ ਜੀ ਤੇਰਾ
ਛੱਡਦਾ ਨੀ ਸ਼ੀਲਾ,
ਚਿੰਤਾ ਨਾ ਕਰ। ਇਲੈਕਸ਼ਨ ਫੰਡ ਆ ਰਿਹਾ, ਪਰ ਇਧਰੋਂ ਆ ਰਿਹਾ, ਇਧਰੋਂ ਨਹੀਂ ਅਜੇ ਆ ਰਿਹਾ, ਆ ਜਾਊਗਾ ਕੋਈ ਨਹੀਂ। ਅਗਲੇ ਗਾਣੇ ਸਰਪੰਚ ਵਾਲੇ ਗਾਣੇ ਤੇ ਆ। ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ, ਮੇਰਾ ਵੀ ਸਰਪੰਚੀ ਨੂੰ ਜੀ ਆ ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ।
ਕਰਦਾ ਨੀ ਸ਼ੀਲਾ,
ਉਹ ਪਿੰਡ ਜੋਧਪੁਰ ਸਾਰੇ ਨੂੰ ਦੇਣਾ ਪਊ ਸੱਦਾ ਵੇ, ਦਾਰੂ ਮੂਹੇ ਲੱਗ ਜਾਣਾ ਨੋਟਾਂ ਦਾ ਥੱਪਾ।
ਵੇ। ਉਹ ਪਿੰਡ ਜੋਧਪੁਰ ਸਾਰੇ ਨੂੰ ਦੇਣਾ ਪਊ ਸੱਦਾ ਵੇ। ਦਾਰੂ ਮੂੰਹ ਲੱਗ ਜਾਣਾ ਨੋਟਾਂ ਦਾ ਥੱਬਾ ਵੇ। ਓ ਦਾਰੂ ਮੂੰਹੇ ਲੱਗ ਜਾਣਾ ਨੋਟਾਂ ਦਾ ਥੱਬਾ ਵੇ। ਖਰੀ ਕਰਨਗੇ ਘਰੇ ਪਤੰਦਰ ਬਹਿ ਜਾਣਗੇ ਵੇ। ਖਰੀ ਕਰਨਗੇ ਘਰੇ ਪਤੰਦਰ ਬਹਿ ਜਾਣਗੇ ਵੇ। ਬਸ ਆਪਣੇ ਪੱਲੇ ਤੱਕੜੀ ਵੱਟੇ।
ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ।
ਆਪਣੇ ਪੱਲੇ ਤੱਕੜੀ ਵੱਟੇ ਰਹਿ ਜਾਣਗੇ ਵੇ।
ਓ ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ।
ਆਪਣੇ ਪੱਲੇ ਤੱਕੜੀ ਵੱਟੇ ਰਹਿ ਜਾਣਗੇ ਵੇ।
ਓ ਮੇਰਾ ਵੀ ਸਰਪੰਚੀ ਨੂੰ ਜੀ ਕਰਦਾ ਨੀ ਸ਼ੀਲਾ। So thank you, thank you ਜੀ, ਤਾੜੀਆਂ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰਾ ਮਾਣ, ਪਿਆਰ, ਸਤਿਕਾਰ, ਮੁਹੱਬਤਾਂ ਤੁਸੀਂ ਭੇਜ ਰਹੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ।